ਜਿਹੜਾ ਬੰਦਾ ਇੰਨਾ ਕੁਫਰ ਤੋਲ ਸਕਦਾ, ਸਹੁੰ ਦੇ ਵੇਲੇ ਸਾਰਿਆਂ ਨਾਲੋਂ ਪਹਿਲੀ ਕਸਮ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਆਪਣੇ ਪਿੰਡ ਤੋਂ ਸ਼ੁਰੂ ਕੀਤੀ, ਦਸਤਾਰ ਉਹਨਾਂ ਦੇ ਰੰਗ ਦੀ ਬੰਨੀ, ਸਟਾਈਲ ਉਹਨਾਂ ਦੇ ਬੰਨੀ, ਬਟ ਅੱਜ ਸਾਰਾ ਪੰਜਾਬ ਮਹਿਸੂਸ ਕਰ ਰਿਹਾ ਕਿ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ ਜੀ ਦਾ ਨਾਮ ਲੈ ਕੇ ਕੰਪਲੀਟਲੀ ਉਹਨਾਂ ਦੇ ਖਿਲਾਫ, ਉਹਨਾਂ ਦੀ ਸੋਚ ਦੇ ਖਿਲਾਫ, ਇੱਕ ਇੱਕ ਕੰਮ ਉਹਨਾਂ ਦੇ ਖਿਲਾਫ। ਆ ਤੁਹਾਡੇ ਗੁਆਂਢ ਦੇ ਵਿੱਚ ਰੋਪੜ, ਅਨੰਦਪੁਰ ਸਾਹਿਬ, ਜਿੱਥੇ ਹੁਣੇ ਹੀ ਸੈਸ਼ਨ ਬੁਲਾਇਆ ਸੀ ਨੌਵੀਂ ਪਾਤਸ਼ਾਹੀ ਦੀਆਂ ਮਹਾਨ ਕੁਰਬਾਨੀਆਂ ਦਾ ਜਿਹੜਾ ਸੀ, ਉੱਥੇ ਸਾਰਿਆਂ ਨਾਲੋਂ ਵੱਧ ਮਾਈਨਿੰਗ ਅੱਜ ਦੇ ਦਿਨ। ਮੇਰਾ ਓਪਨ ਚੈਲੰਜ ਹੈ, ਓਪਨ ਚੈਲੰਜ, ਤਕਰੀਬਨ ਸਾਢੇ ਤਿੰਨ ਸੌ ਤੋਂ ਚਾਰ ਸੌ ਕਰੋੜ ਰੁਪਈਆ ਮਾਈਨਿੰਗ, ਸਿੱਧਾ ਪੈਸਾ ਕੇਜਰੀਵਾਲ ਨੂੰ, ਭਗਵੰਤ ਨੂੰ, ਇਹਦਾ ਇੱਕ ਕੈਬਨਿਟ ਦਾ ਮੰਤਰੀ ਹੈ। ਸੌ ਡੇਢ ਸੌ ਜਗ੍ਹਾ ਤੇ ਮਾਈਨਿੰਗ ਹੋ ਰਹੀ। ਹਾਈ ਕੋਰਟ ਰੋਜ਼ ਕਹਿ ਰਿਹਾ, ਮੈਂ ਬਿਆਨ ਦੇ ਰਿਹਾ, ਮੇਰਾ ਬਿਆਨ ਕੱਲ੍ਹ ਦਾ ਲੱਗਿਆ। They are not willing to do anything ਕਿ ਇੱਕ ਵਾਈਟ ਪੇਪਰ ਜਾਰੀ ਕਰੋ ਭਗਵੰਤ, ਚਾਰਾਂ ਸਾਲਾਂ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਉਸ ਬੰਦੇ ਦਾ ਨਾਂ, ਉਹਦੇ ਬਾਪ ਦਾ ਨਾਂ, ਉਹਦਾ ਘਰ ਦਾ ਐਡਰੈਸ ਤੇ ਮਹਿਕਮਾ ਜਿਹੜਾ ਉਹਦੇ ਵਿੱਚ ਕਿਹੜੀ ਜੌਬ ਦਿੱਤੀ, ਵਾਈਟ ਪੇਪਰ ਜਾਰੀ ਕਰੋ। ਅਜੇ ਤੱਕ ਦਿੱਤਾ ਹੀ ਕੋਈ ਨਹੀਂ ਜੀ। ਅਸੀਂ ਥੱਕ ਗਏ ਮੰਗ ਮੰਗ ਕੇ। ਆਰਟੀਆਈ ਪਾਈ ਦੀ, ਆਰਟੀਆਈ ਤੋਂ ਤੁਹਾਨੂੰ ਇਨਫੋਰਮੇਸ਼ਨ ਹੀ ਨਹੀਂ ਦਿੰਦੇ ਜੀ। ਤੁਸੀਂ ਮੈਨੂੰ ਦੱਸੋ, what do we do? ਹਾਂ, ਮੈਂ ਵਾਈਟ ਪੇਪਰ ਹਰ ਵਾਰ as leader of the opposition ਮੰਗ ਕਰ ਕਿ ਘੱਟ ਤੋਂ ਘੱਟ ਤੁਹਾਡੀ ਐਡੀ ਵੱਡੀ ਉਪਲਬਧੀ ਹੈ ਨਾ, ਉਹ ਸਾਨੂੰ ਪਚਵੰਜਾ ਛਪੰਜਾ ਹਜ਼ਾਰ ਬੰਦੇ ਦਾ ਨਾਂ ਤੇ ਦਿਓ, ਉਹ ਲੜਕੀਆਂ ਦਾ ਵਿਦ ਐਡਰੈਸ, ਵਿਦ ਡਿਪਾਰਟਮੈਂਟ ਦੱਸੋ। ਝੂਠੋ ਝੂਠੀ ਮਾਰੀ ਜਾਂਦੇ। ਕੰਮ ਸੀ ਇਹ। ਮੈਂ ਮਾਨ ਸਾਹਿਬ ਦੀ ਕਿਉਂ ਗੱਲ ਨਹੀਂ ਕਰ ਰਿਹਾ ਕਿ ਭਗਵੰਤ ਮਾਨ ਨੂੰ ਨੀਤੀ ਆਯੋਗ ਦੀ ਮੀਟਿੰਗਸ ਹੁੰਦੀਆਂ ਨੇ ਦੋ ਜਾਂ ਤਿੰਨ ਦਫਾ ਪਰ ਈਅਰ। ਨੀਤੀ ਆਯੋਗ ਦੀ meeting is headed by the Prime Minister, ਜਿਹਦੇ ਵਿੱਚ ਸਾਰੇ ਚੀਫ ਮਿਨਿਸਟਰ ਸਾਰੇ ਸੂਬਿਆਂ ਦੇ ਆਉਂਦੇ ਨੇ, ਰਿਜ਼ਰਵ ਬੈਂਕ ਦਾ ਗਵਰਨਰ ਆਂਦਾ, ਫਾਈਨੈਂਸ ਮਿਨਿਸਟਰ ਉਹਦੇ ਚ ਆਂਦਾ, ਫਾਈਨੈਂਸ ਸੈਕਟਰੀ ਉਹਦੇ ਚ ਆਂਦਾ। ਜਿਹੜੀ ਵੀ ਸੈਂਟਰ ਤੇ ਸੂਬੇ ਦੀ ਫਾਈਨੈਂਸ਼ੀਅਲ ਮੈਟਰਸ, ਭਾਵੇਂ ਜੀਐਸਟੀ ਦੀਆਂ, ਭਾਵੇਂ ਇੰਡਸਟਰੀ ਦੀਆਂ, ਉਹ ਭਾਵੇਂ ਲਾਜ਼ ਦੀਆਂ, ਭਾਵੇਂ ਕਾਨੂੰਨਾਂ ਦੀਆਂ, ਉੱਥੇ ਚਰਚਾ ਹੁੰਦੀ। ਭਗਵੰਤ ਮਾਨ ਜੀ ਨੇ ਅਜੇ ਤੱਕ ਨੀਤੀ ਆਯੋਗ ਦੀ ਮੀਟਿੰਗ 'ਚ ਕਿਤੇ ਨਹੀਂ ਗਏ। ਤੁਸੀਂ ਐਵਰੇਜ ਕੱਢ ਕੇ ਵੇਖੋ, ਮੇਰਾ ਖਿਆਲ ਪਿਛਲੇ ਚਾਰ ਸਾਲ 'ਚ he has attended just one meeting. ਜੇ ਤੁਸੀਂ ਮੀਟਿੰਗ ਹੀ ਅਟੈਂਡ ਨਹੀਂ ਕਰਦੇ, ਨਰੇਗਾ ਵਰਕਰਸ ਦੀ ਜੇ ਵੇਜਸ ਦੀ ਗੱਲ ਸੀ ਤੇ ਇਹ ਚੀਫ ਮਿਨਿਸਟਰ ਨੇ ਹੀ ਰੱਖਣੀ ਸੀ।
ਸਰ, ਤੁਸੀਂ ਗੱਲ ਕਹੀ ਹੈ ਨਾ ਜੀ ਕਿ ਮੈਂ ਭਗਵੰਤ ਮਾਨ ਨੂੰ ਕਹਿੰਦਾ ਕਿ ਤੁਸੀਂ ਲੀਡ ਕਰੋ।
ਹਾਂ,
ਜੇ ਤੁਹਾਡੀ ਸਰ ਆਈ ਵਾਲੀ ਗੱਲ ਨਹੀਂ ਸੁਣੀ, ਤੁਸੀਂ ਇਕੱਠੇ ਜਾ ਕੇ ਕਿਹਦਾ ਮੋਦੀ ਸਾਹਿਬ ਦੇ ਖਿਲਾਫ ਖੜੋਗੇ? ਮੇਰਾ ਸਵਾਲ ਇਹ ਸੀਗਾ ਜੀ ਤੁਹਾਨੂੰ।
ਨਹੀਂ, ਤੁਸੀਂ ਗੱਲ ਨਹੀਂ ਸਮਝਦੇ। ਇਸ ਟਾਈਮ ਐਡਮਿਨਿਸਟ੍ਰੇਟਿਵ ਹੈੱਡ ਕੌਣ ਹੈ ਸੂਬੇ ਦਾ? ਕਿਹਨੇ ਚੂਜ਼ ਕੀਤਾ?
ਉਹੀ ਹੈ ਜੀ।
ਮਾਨ ਸਾਹਿਬ ਨੇ ਕੀਤਾ। ਤੇ ਫਰਜ਼ ਤੇ ਮਾਨ ਦਾ ਹੀ ਬਣਦਾ ਕਿ ਮਾਨ ਲੀਡ ਕਰੇ। ਅਸੀਂ ਪ੍ਰਿੰਸੀਪਲ ਆਪੋਜੀਸ਼ਨ, ਸਾਨੂੰ ਇਹ ਗੱਲ ਕਹਿ ਕਿ ਸਾਨੂੰ ਤੁਹਾਡੇ ਸਾਥ ਦੀ ਲੋੜ ਹੈ, ਅਸੀਂ ਨਾਲ ਸਾਥ ਦੇਣ ਨੂੰ ਤਿਆਰ ਹਾਂ।
ਠੀਕ ਹੈ।
ਹੁਣ ਆਬਵੀਅਸਲੀ ਤੇ ਲੀਡ ਤੇ ਮਾਨ ਹੀ ਕਰੇਗਾ? ਨਹੀਂ ਕਰੇਗਾ ਤਾਂ ਸਾਲ ਬਾਅਦ ਅਸੀਂ ਲੋਕਾਂ ਕੋਲ ਜਾਵਾਂਗੇ ਕਿ ਮਾਨ ਸਾਹਿਬ ਇਨਕੰਪੀਟੈਂਟ ਰਹੇ ਨੇ, ਲੀਡ ਨਹੀਂ ਕਰ ਸਕੇ, ਕਾਇਦਾ ਲੋਕਾਂ ਦਾ ਨਾ ਅਮਨ ਕਾਨੂੰਨ ਦੀ ਵਿਵਸਥਾ ਇੱਥੇ ਕੋਈ ਸੈਟਲ ਹੋ ਸਕੀ ਹੈ, ਕਿਸੇ ਦੀ ਜ਼ਿੰਦਗੀ ਇੱਥੇ ਸੇਫ ਨਹੀਂ। ਜੇ ਨਹੀਂ ਕਰ ਸਕਿਆ, ਫਿਰ ਨਵੇਂ ਨੂੰ ਮੌਕਾ ਦਿਓ, ਫਿਰ ਲੀਡ ਕਰੇ ਸਾਰੀਆਂ ਗੱਲਾਂ। ਵੇਖੋ, ਗੱਲ ਤੇ ਲੀਡਰਸ਼ਿਪ ਦੀ ਹੈ ਸਾਰੀ ਜੀ। Present time for one more year Bhagwant Mann is the C M. ਅਸੀਂ ਤੇ ਉਹਨੂੰ ਪੇਸ਼ਕਸ਼ ਕਰ ਰਹੇ ਹਾਂ ਕਿ ਤੂੰ ਚੱਲ ਸੂਬੇ ਦੀ ਜਿੱਥੋਂ ਤੱਕ ਰੂਰਲ ਡਿਵੈਲਪਮੈਂਟ ਦੀ ਲੜਾਈ, ਜੀਐਸਟੀ ਦੀ ਲੜਾਈ, ਮਨਰੇਗਾ ਵਰਕਰਸ ਦੀ ਲੜਾਈ, ਆ ਜਿਹੜੀ ਨਵੀਂ ਸਕੀਮ ਬਦਲੀ ਹੈ, ਜਿੱਥੇ ਵੀ ਐਂਟੀ ਪੰਜਾਬ, ਐਂਟੀ ਪੂਅਰ ਕੰਮ ਹੋ ਰਿਹਾ, ਲੀਡ ਕਰ, ਅਸੀਂ ਸਾਥ ਦੇਣ ਨੂੰ ਤਿਆਰ ਹਾਂ। ਇਹ ਧਰਨੇ ਤੇ ਬੈਠੇਗਾ, ਅਸੀਂ ਨਾਲ ਬੈਠਾਂਗੇ। ਇਹ ਚਾਰ ਦਿਨ ਬੈਠੇ, ਛੇ ਦਿਨ ਬੈਠੇ, ਇੱਕ ਮਹੀਨਾ ਬੈਠੇ, we will, ਅਸੀਂ ਨਾਲ ਇਹਦਾ ਸਾਥ ਦੇਵਾਂਗੇ। ਜਾਂ ਬਾਹਾਂ ਖੜੀਆਂ ਕਹਿ ਦੇ ਕਿ ਮੇਰੇ ਵੱਸ ਦੀ ਕਹਾਣੀ ਨਹੀਂ, ਦੋਨਾਂ 'ਚ ਇੱਕ ਕੰਮ ਤੇ ਕਰੇ ਨਾ। And even High Court, Honourable High Court ਨੇ ਕੱਲ ਡੀਜੀਪੀ ਨੂੰ ਤਲਬ ਕੀਤਾ ਕਿ ਤੂੰ ਦੱਸ ਇੱਥੇ ਤੁਸੀਂ ਜੋ ਮਨਜ਼ੂਰੀ ਦਿੰਦੇ ਹੋ, ਜੋ ਐਡਮਿਨਿਸਟ੍ਰੇਸ਼ਨ ਮਨਜ਼ੂਰੀ ਦਿੰਦੀ ਹੈ ਕਬੱਡੀ ਦੇ ਮੈਚਸ ਦੀ ਜਾਂ ਕਿਸੇ ਟੂਰਨਾਮੈਂਟ ਦੀ, ਕੀ ਉਸ ਦੀ ਹਿਫਾਜ਼ਤ ਕਿਹਨੇ ਕਰਨੀ ਹੁੰਦੀ ਜੀ? ਤੁਸੀਂ ਜੋ ਮਨਜ਼ੂਰੀ ਦਿੰਦੇ ਹੋ, ਉਹ ਮਨਜ਼ੂਰੀ ਉਸੇ ਟਾਈਮ ਡੀਸੀ ਕੋਲੋਂ ਐਸਐਸਪੀ ਆਫਿਸ ਜਾਂਦੀ, ਐਸਡੀਐਮ ਆਫਿਸ ਜਾਂਦੀ, ਤੇ ਉੱਥੇ ਉਸੇ ਟਾਈਮ ਆ ਕੇ ਇੰਨੀ ਪੁਲਿਸ ਦੀ, ਜਿੱਥੇ ਇੰਨੇ ਵੀਵੀਆਈਪੀਜ਼ ਬੈਠੇ ਸੀ, ਕੋਲੋਂ ਆ ਕੇ ਗੋਲੀ ਮਾਰ ਕੇ ਨਿਕਲ ਗਿਆ, ਤਾਂ ਕੋਈ ਬੰਦਾ ਹੀ ਤੁਹਾਡੇ ਕੋਲ ਫੜਿਆ ਨਹੀਂ ਜਾਂਦਾ। ਕਿਸ ਕਿਸਮ ਦਾ ਰਾਜ ਕਰ ਰਹੇ ਨੇ ਜੀ ਇਹ? ਦੇਖੋ, ਸਾਡਾ ਇਹ ਕਹਿਣਾ ਕਿ ਕੰਪਲੀਟਲੀ ਇਨਕੰਪੀਟੈਂਟ ਗਵਰਨਮੈਂਟ। ਕੁਝ ਵੀ ਤੁਸੀਂ ਸਾਰੇ ਕੰਮ ਚੋਂ ਵੇਖੋ, ਨਾ ਕਿਸੇ ਦੀ ਜ਼ਿੰਦਗੀ ਮਹਿਫੂਜ਼ ਹੈ, ਨਾ ਕਿਸੇ ਦਾ ਕਾਰੋਬਾਰ ਮਹਿਫੂਜ਼ ਹੈ। ਝੂਠ ਜਿਹੜਾ ਦਰਜਨਾਂ ਸਮੇਤ ਬੋਲਦੇ ਨੇ ਪੀਐਚਡੀ ਹਰ ਵਾਰ। ਹੁਣ ਕਹਿੰਦੇ ਮੈਂ ਦਸ ਦਿਨ ਦੇ ਟੂਰ ਤੇ ਜਾਪਾਨ ਗਏ ਨੇ। ਮੈਨੂੰ ਇਹ ਦੱਸੋ ਲੈ ਕੇ ਕੀ ਆਇਆ? ਇਸ ਤੋਂ ਪਹਿਲੇ ਜਰਮਨੀ ਗਿਆ ਸੀ ਭਗਵੰਤ ਮਾਨ, ਕਹਤਾ ਜੀ ਜਿਹੜੀ B M W ਉਹ ਆਪਣਾ ਇੱਕ ਪਲਾਂਟ ਲਾਣਗੇ ਇੱਥੇ ਆ ਕੇ। ਉਹ ਟੋਟਲੀ ਝੂਠਾ ਸਾਬਤ ਹੋਇਆ। B M W ਨੇ ਕਿਹਾ ਸੀ ਤੇ ਸਾਡੇ ਨਾਲ ਤੇ ਕਦੀ ਇਹਨਾਂ ਦੀ ਮੁਲਾਕਾਤ ਹੀ ਨਹੀਂ ਹੋਈ। ਸਾਡੇ ਸ਼ੋਰੂਮ ਦੇ ਵਿੱਚ, ਕਾਰਾਂ ਦੇ ਸ਼ੋਰੂਮ 'ਚ ਵਿਜ਼ਿਟ ਕਰਨ ਵਾਸਤੇ ਗਏ। ਉਹਨਾਂ ਸੋਚਿਆ ਕੋਈ ਖਰੀਦਣ ਵਾਸਤੇ ਆਏ ਨੇ। ਇਹਨਾਂ ਨੂੰ ਜਾਂ ਜਰਮਨ ਸਮਝ ਨਹੀਂ ਆ ਸਕੀ, ਉਹਨਾਂ ਸਮਝਿਆ ਕੋਈ ਗਾਹਕ ਆਇਆ ਕਾਰ ਦਾ। ਇਹ ਕਹੀ ਜਾਂਦਾ ਮੈਨੂੰ ਉਹਨਾਂ ਨੇ ਹਾਂ ਕਰ ਦਿੱਤੀ, ਮੈਂ ਲੁਧਿਆਣੇ ਆ ਕੇ ਫੈਕਟਰੀ ਲਾਉਂਗਾ। ਹੁਣ ਜਾਪਾਨ 'ਚ ਮੈਨੂੰ ਦੱਸੋ ਅੱਜ ਦੇ ਦਿਨ ਤੱਕ ਕੋਈ ਇੱਕ ਚੀਜ਼ ਲੈ ਕੇ ਆਇਆ? ਦਸ ਦਿਨ ਕਰੋੜਾਂ ਰੁਪਈਏ, ਮਿਨੀਮਮ ਪੱਚੀ ਤੋਂ ਤੀਹ ਕਰੋੜ ਰੁਪਈਆ ਪੰਜਾਬ ਦਾ ਖਰਚਾ ਹੋਇਆ, ਕਿਉਂਕਿ ਸਾਰਾ ਪਰਿਵਾਰ ਵੀ ਨਾਲ ਲੈ ਕੇ ਗਏ ਸਨ, ਪੰਦਰਾਂ ਵੀਹ ਬੰਦਿਆਂ ਦਾ ਹਜੂਮ ਨਾਲ ਗਿਆ ਸੀ। ਜਾਪਾਨ ਚੋਂ ਲੈ ਕੇ ਕੀ ਆਏ ਨੇ ਸਾਨੂੰ ਇੱਕ ਦੱਸੋ। ਬੰਦੇ ਤੇ ਇੱਥੋਂ ਛੱਡ ਛੱਡ ਭੱਜੀ ਜਾ ਰਹੇ ਨੇ। There is no government by the name, ਕੋਈ ਗਵਰਨਮੈਂਟ ਤੇ ਹੈ ਹੀ ਕੋਈ ਨਹੀਂ।
ਠੱਗੀ ਠੋਰੀ ਵੱਲ ਧਿਆਨ ਨਹੀਂ ਇਹਨਾਂ ਦਾ।
ਸਰ, ਇੱਕ ਮੈਡੀਕਲ ਸਰ, ਇੱਕ ਨਵਾਂ ਸਰ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ ਸੀਐਮ ਸਾਹਿਬ ਨੇ,
ਬਾਜਵਾ ਸਾਹਿਬ।
ਹਾਂ,
ਲੇਕਿਨ ਹਲੇ ਤੱਕ ਸਰ ਕੁਝ ਵੀ ਸ਼ੁਰੂ ਨਹੀਂ ਹੋਇਆ, ਕੰਮ ਠੰਡੇ ਬਸਤੇ ਮੇਂ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਨੂੰ ਉਹੀ ਦੱਸੀ ਜਾਂਦਾ ਜੀ, ਉਹ ਵੀ ਇੱਥੇ ਮੇਰਾ ਖਿਆਲ ਸ਼ਹੀਦ ਆਜ਼ਮ ਭਗਤ ਸਿੰਘ ਇੱਥੇ ਸ਼ੁਰੂ ਕੀਤਾ। ਜਿਹੜੇ ਤੁਸੀਂ ਵੇਖੋ, ਜਿਹੜਾ ਬੰਦਾ ਇੰਨਾ ਕੁਫਰ ਤੋਲ ਸਕਦਾ, ਸਹੁੰ ਦੇ ਵੇਲੇ ਸਾਰਿਆਂ ਨਾਲੋਂ ਪਹਿਲੀ ਕਸਮ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਆਪਣੇ ਪਿੰਡ ਤੋਂ ਸ਼ੁਰੂ ਕੀਤੀ, ਦਸਤਾਰ ਉਹਨਾਂ ਦੇ ਰੰਗ ਦੀ ਬੰਨੀ, ਸਟਾਈਲ ਉਹਨਾਂ ਦੇ ਬੰਨੀ, ਬਟ ਅੱਜ ਸਾਰਾ ਪੰਜਾਬ ਮਹਿਸੂਸ ਕਰ ਰਿਹਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਜੀ ਦਾ ਨਾਮ ਲੈ ਕੇ ਕੰਪਲੀਟਲੀ ਉਹਨਾਂ ਦੇ ਖਿਲਾਫ, ਉਹਨਾਂ ਦੀ ਸੋਚ ਦੇ ਖਿਲਾਫ, ਇੱਕ ਇੱਕ ਕੰਮ ਉਹਨਾਂ ਦੇ ਖਿਲਾਫ। ਆ ਤੁਹਾਡੇ ਗੁਆਂਢ ਦੇ ਵਿੱਚ ਰੋਪੜ, ਅਨੰਦਪੁਰ ਸਾਹਿਬ, ਜਿੱਥੇ ਹੁਣੇ ਹੀ ਸੈਸ਼ਨ ਬੁਲਾਇਆ ਸੀ ਨੌਵੀਂ ਪਾਤਸ਼ਾਹੀ ਦੀਆਂ ਮਹਾਨ ਕੁਰਬਾਨੀਆਂ ਦਾ ਜਿਹੜਾ ਸੀ, ਉੱਥੇ ਸਾਰਿਆਂ ਨਾਲੋਂ ਵੱਧ ਮਾਈਨਿੰਗ ਅੱਜ ਦੇ ਦਿਨ। ਮੇਰਾ ਓਪਨ ਚੈਲੰਜ ਹੈ, ਓਪਨ ਚੈਲੰਜ, ਤਕਰੀਬਨ ਸਾਢੇ ਤਿੰਨ ਸੌ ਤੋਂ ਚਾਰ ਸੌ ਕਰੋੜ ਰੁਪਈਆ ਮਾਈਨਿੰਗ, ਸਿੱਧਾ ਪੈਸਾ ਕੇਜਰੀਵਾਲ ਨੂੰ, ਭਗਵੰਤ ਨੂੰ, ਇਹਦਾ ਇੱਕ ਕੈਬਨਿਟ ਦਾ ਮੰਤਰੀ ਹੈ। ਸੌ ਡੇਢ ਸੌ ਜਗ੍ਹਾ ਤੇ ਮਾਈਨਿੰਗ ਹੋ ਰਹੀ। ਹਾਈ ਕੋਰਟ ਰੋਜ਼ ਕਹਿ ਰਿਹਾ, ਮੈਂ ਬਿਆਨ ਦੇ ਰਿਹਾ, ਮੇਰਾ ਬਿਆਨ ਕੱਲ੍ਹ ਦਾ ਲੱਗਿਆ। They are not willing to do anything. ਸ਼ਰੇਆਮ ਲੁੱਟ ਹੋ ਰਹੀ ਹੈ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ।
ਨਵੀਂ ਸਰਵਿਸ।
ਬਾਜਵਾ ਸਾਹਿਬ, ਇੱਕ ਸਰਕਾਰ ਜਿਹੜੀ ਵੀ ਸਰਕਾਰੀ ਭਰਤੀ ਕਰ ਰਹੀ ਹੈ, ਉਹਦੇ ਵਿੱਚ ਰਾਜਸਥਾਨ, ਹਰਿਆਣੇ, ਦਿੱਲੀ ਦੇ ਮੁੰਡੇ ਹੀ ਭਰਤੀ ਹੋ ਰਹੇ ਆ।
ਹਾਂਜੀ ਹਾਂਜੀ
ਕਾਂਗਰਸ ਸਰਕਾਰ ਇਹ ਤਾਂ ਆਰੋਪ ਲਗਾਉਂਦੀ ਰਹੀ ਹੈ ਵੀ ਕੇਜਰੀਵਾਲ ਸਰਕਾਰ ਦਿੱਲੀ ਤੋਂ ਬੈਠ ਕੇ ਚਲਾ ਰਹੀ ਹੈ, ਪਰ ਜਿਹੜਾ ਪੰਜਾਬ ਦੇ ਨੌਜਵਾਨਾਂ ਲਈ ਨੌਕਰੀਆਂ ਨੂੰ ਲੈ ਕੇ ਧੋਖਾ ਆ ਰਿਹਾ, ਉਹਦੀ ਕਦੀ ਗੱਲ ਨਹੀਂ ਕੀਤੀ।
ਮੇਰੀ ਨਾ ਨਹੀਂ, ਬਿਲਕੁਲ ਤੁਹਾਡੀ ਗਲਤ ਬਿਆਨੀ ਹੈ। ਹਰ ਵਾਰ ਕੀਤੀ, ਹਰ ਵਾਰ। ਮੈਂ ਤੁਹਾਡੇ ਜ਼ਰੀਏ ਫੇਰ ਇਹ ਗੱਲ ਰੱਖਣਾ ਚਾਹਨਾ, ਹਰ ਸੈਸ਼ਨ ਦੇ ਵਿੱਚ ਮੇਰੇ ਵੱਲੋਂ ਸੇਮ ਸਵਾਲ ਉੱਠਦਾ ਰਿਹਾ ਕਿ ਤੁਸੀਂ ਤੁਸੀਂ ਇੱਕ ਮੀਟਰ ਚਲਾਇਆ ਕ੍ਰਿਕਟ ਦੇ, ਉਹ ਜਿਸ ਤਰ੍ਹਾਂ ਕ੍ਰਿਕਟ ਦਾ ਮੈਚ ਚੱਲਦਾ ਹੁੰਦਾ ਨਾ, ਫੀਲਡ ਦੇ ਵਿੱਚ ਸਕੋਰ ਬੋਰਡ ਚੱਲਦਾ ਹੁੰਦਾ, ਤੁਹਾਨੂੰ ਪਤਾ ਓਵਰ ਦੇ ਪਿੱਛੇ ਪੰਜ ਸੱਤ ਰਨ ਸਕੋਰ ਹੁੰਦੇ, ਉਹ ਹਿਲਦਾ ਰਹਿੰਦਾ। ਇਹਨਾਂ ਨੇ ਪੰਜਾਬ ਦੀਆਂ ਵੱਡੀਆਂ ਸੜਕਾਂ ਤੇ, ਤਮਾਮ ਸੜਕਾਂ ਤੇ ਵੱਡੇ ਸਕੋਰ ਬੋਰਡ ਲਾਏ। ਜੇ ਇਸ ਹਫਤੇ ਜਾਓਗੇ ਤੇ ਪਚਵੰਜਾ ਹਜ਼ਾਰ ਛੇ ਸੌ ਪੰਜਾਹ, ਮਹੀਨੇ ਬਾਅਦ ਜਾਓਗੇ ਤੇ ਸਤਵੰਜਾ ਹਜ਼ਾਰ ਹੋ ਗਈ ਹੋਏਗੀ, ਮਹੀਨੇ ਬਾਅਦ ਜਾਓਗੇ ਤੇ ਅਠਵੰਜਾ ਹਜ਼ਾਰ। ਨੌਕਰੀ ਕਿਸੇ ਨੂੰ ਮਿਲੇ ਨਾ ਮਿਲੇ, ਸਕੋਰ ਬੋਰਡ ਆਟੋਮੈਟਿਕਲੀ ਚੱਲਦਾ ਰਹਿੰਦਾ, ਝੂਠ ਦਾ ਸਕੋਰ ਬੋਰਡ। ਮੈਂ ਇਹਨਾਂ ਨੂੰ ਇੱਕੋ ਗੱਲ ਅੱਜ ਵੀ ਕਹੀ ਹੈ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਪਾਵਨ ਧਰਤੀ ਤੋਂ ਮੈਂ ਫੇਰ ਸਵਾਲ ਕਰਦਾ ਕਿ ਇੱਕ ਵਾਈਟ ਪੇਪਰ ਜਾਰੀ ਕਰੋ ਭਗਵੰਤ, ਚਾਰਾਂ ਸਾਲਾਂ 'ਚ ਕਿੰਨੀਆਂ ਨੌਕਰੀਆਂ ਦਿੱਤੀਆਂ, ਉਸ ਬੰਦੇ ਦਾ ਨਾਂ, ਉਹਦੇ ਬਾਪ ਦਾ ਨਾਂ, ਉਹਦਾ ਘਰ ਦਾ ਐਡਰੈਸ ਤੇ ਮਹਿਕਮਾ ਜਿਹੜਾ ਉਹਦੇ ਵਿੱਚ ਕਿਹੜੀ ਜੌਬ ਦਿੱਤੀ, ਵਾਈਟ ਪੇਪਰ ਜਾਰੀ ਕਰੋ। ਅਜੇ ਤੱਕ ਦਿੱਤਾ ਹੀ ਕੋਈ ਨਹੀਂ ਜੀ। ਅਸੀਂ ਥੱਕ ਗਏ ਮੰਗ ਮੰਗ ਕੇ। ਆਰਟੀਆਈ ਪਾਈ ਦੀ, ਆਰਟੀਆਈ ਤੋਂ ਤੁਹਾਨੂੰ ਇਨਫੋਰਮੇਸ਼ਨ ਹੀ ਨਹੀਂ ਦਿੰਦੇ ਜੀ। ਤੁਸੀਂ ਮੈਨੂੰ ਦੱਸੋ, what do we do?
ਹਾਂ, ਮੈਂ ਵਾਈਟ ਪੇਪਰ ਹਰ ਵਾਰ as leader of the opposition ਮੰਗ ਕਰ ਕਿ ਘੱਟ ਤੋਂ ਘੱਟ ਤੁਹਾਡੀ ਐਡੀ ਵੱਡੀ ਉਪਲਬਧੀ ਹੈ ਨਾ, ਉਹ ਸਾਨੂੰ ਪਚਵੰਜਾ ਛਪੰਜਾ ਹਜ਼ਾਰ ਬੰਦੇ ਦਾ ਨਾਂ ਤੇ ਦਿਓ, ਉਹ ਲੜਕੀਆਂ ਦਾ ਵਿਦ ਐਡਰੈਸ, ਵਿਦ ਡਿਪਾਰਟਮੈਂਟ ਦੱਸੋ। ਝੂਠੋ ਝੂਠੀ ਮਾਰੀ ਜਾਂਦੇ।